ਫਿਲੌਰ ਪੁਲਿਸ ਵੱਲੋਂ ਚਾਰ ਨਸ਼ਾ ਤਸਕਰ ਅਤੇ ਇੱਕ ਨਜਾਇਜ਼ ਸ਼ਰਾਬ ਤਸਕਰ ਕਾਬੂ। ਫਿਲੌਰ ਦੋ ਸ੍ਰੀ ਹਰਕਮਲਪ੍ਰੀਤ ਸਿੰਘ ਖੱਖ, ਪੀ ਪੀ ਐਸ, ਮਾਨਯੋਗ ਐਸ ਐਸ ਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਸਿਫ਼ਰ ਚਾਰ ਨਸ਼ਾ ਤਸਕਰਾਂ ਅਤੇ ਸਿਫ਼ਰ ਇੱਕ ਨਜਾਇਜ਼ ਸ਼ਰਾਬ ਤਸਕਰ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਮਾਨਯੋਗ ਐਸ ਐਸ ਪੀ ਸਾਹਿਬ ਜਲੰਧਰ ਦਿਹਾਤੀ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਮਿਤੀ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਐਸ ਐਸ ਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਹੁਕਮਾਂ ਅਨੁਸਾਰ ਡਰੱਗ ਹਾਟ ਸਪੌਟ ਗੰਨਾ ਪਿੰਡ ਵਿਖੇ ਸਪੈਸ਼ਲ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਦੌਰਾਨ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੇ ਸਮੇਤ ਫੋਰਸ ਨਾਲ ਗੰਨਾ ਪਿੰਡ ਵਿਖੇ ਰੇਡ ਕੀਤੀ ਗਈ। ਇਸ ਆਪਰੇਸ਼ਨ ਦੌਰਾਨ ਸਿਫ਼ਰ ਦੋ ਮਹਿਲਾ ਨਸ਼ਾ ਤਸਕਰ ਅਤੇ ਸਿਫ਼ਰ ਦੋ ਮਰਦ ਨਸ਼ਾ ਤਸਕਰਾਂ ਨੂੰ ਸੈਂਤੀ ਗ੍ਰਾਮ ਹੈਰੋਇਨ ਸਮੇਤ ਇੱਕ ਕਾਰ ਆਈ ਮਨਫੀ ਵੀਹ ਗ੍ਰਿਫਤਾਰ ਕੀਤਾ ਗਿਆ ਅਤੇ ਸਿਫ਼ਰ ਇੱਕ ਸ਼ਰਾਬ ਤਸਕਰ ਨੂੰ ਇੱਕ ਸੌ ਬਿਆਨਵੇਂ ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਜੋ ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਆਪਣੀ ਡਿਊਟੀ ਪ੍ਰਤੀ ਪੂਰੀ ਵਚਨਬੱਧਤਾ ਨਿਭਾਈ ਜਾ ਰਹੀ ਹੈ। ਥਾਣਾ ਮੁਖੀ ਸੁਖਦੇਵ ਸਿੰਘ ਵੱਲੋਂ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਹੈ ਕਿ ਜੇਕਰ ਫਿਲੌਰ ਏਰੀਆ ਵਿੱਚ ਕੋਈ ਵੀ ਨਸ਼ਾ ਸਪਲਾਈ ਦਾ ਕੰਮ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਦੋਸ਼ੀ ਕਾਫੀ ਸਮੇਂ ਤੋਂ ਲੁਕ ਛਿਪ ਕੇ ਨਸ਼ਾ ਤਸਕਰੀ ਦਾ ਧੰਦਾ ਕਰਦੇ ਆ ਰਹੇ ਹਨ। ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਹਨ। ਇਹਨਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਵਾਰਦਾਤਾਂ ਬਾਰੇ ਖੁਲਾਸਾ ਹੋਣ ਦੀ ਸੰਭਾਵਨਾ ਹੈ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਬੰਧ ਵਿੱਚ ਸਾਡਾ ਹੌਟਸਪੌਟ ਹੈਗਾ ਪਿੰਡ ਗੰਨਾ, ਉੱਥੇ ਕੈਸੋ ਆਪਰੇਸ਼ਨ ਕੀਤਾ ਗਿਆ ਸੀ ਐਸਐਚਓ ਫਿਲੌਰ ਵੱਲੋਂ ਤੇ ਐਸਐਚਓ ਬਿਲਗੇ ਵੱਲੋਂ, ਤੇ ਸੱਠ ਇਹਦੇ ਵਿੱਚ ਜਿਹੜੇ ਸਾਡੇ ਪੁਲਿਸ ਅਫੀਸਰ ਸੀ, ਉਹਨਾਂ ਨੇ ਹਿੱਸਾ ਲਿਆ ਸੀ। ਇਹਦਾ 'ਚ ਚੰਗੀ ਕਾਰਵਾਈ ਕਰਦਿਆਂ ਹੋਇਆਂ ਸਾਡੇ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਚਾਰ ਤਸਕਰ ਜਿਹੜੇ ਸੀ ਉਹ ਨਸ਼ੇ ਨਾਲ ਸੰਬੰਧਿਤ ਤੇ ਇੱਕ ਤਸਕਰ ਜਿਹੜਾ ਉਹ ਸ਼ਰਾਬ ਨਾਲ ਸੰਬੰਧਿਤ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈਗਾ। ਇਹਦੇ ਵਿੱਚ ਸੈਂਤੀ ਗ੍ਰਾਮ ਹੀਰੋਇਨ ਜਿਹੜੀ ਆ ਉਹ ਅ, ਦੋਨਾਂ ਮੁਕੱਦਮਿਆਂ ਦੇ ਵਿੱਚ ਜਿਹੜੀ ਆ ਦੋ ਸੌ ਚੁਤਾਲੀ ਨੰਬਰ, ਛਿਆਲੀ ਨੰਬਰ ਦੇ ਵਿੱਚ ਅਸੀਂ ਇਹ ਰਿਕਵਰ ਕੀਤੀ ਹੈਗੀ ਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਜਿਹੜੇ ਤਸਕਰ ਸੀ ਘਰਾਂ ਦੇ ਵਿੱਚ ਪ੍ਰੋਪਰ ਲੌਕ ਲਾ ਲਾ- ਲਾ ਲੈਂਦੇ ਸੀ ਤੇ ਨਿਕਲਦੇ ਨਹੀਂ ਸੀ ਬਾਹਰ, ਤੇ ਜਦੋਂ ਪੁਲਿਸ ਰੇਡ ਕਰਦੀ ਸੀ ਤੇ ਉਦੋਂ ਲੱਗਦਾ ਸੀ ਵੀ ਇਹ ਕਿਤੇ ਚਲੇ ਗਏ, ਘਰ ਛੱਡ ਗਏ, ਪਰ ਘਰ ਦੇ ਅੰਦਰ ਹੀ ਰਹਿੰਦੇ ਸਨ ਤੇ ਇਹਨਾਂ ਨੂੰ ਬੜੀ ਮੁਸਤੈਦੀ ਨਾਲ ਅਹ, ਫੜਿਆ ਗਿਆ ਹੈਗਾ ਜੀ।
ਠੀਕ ਹੈ ਸਰ, ਇਹ ਸੈਂਤੀ ਗ੍ਰਾਮ ਤੁਸੀਂ ਬਰਾਮਦ ਕੀਤੀ ਹੈਗੀ ਹੈ ਨਸ਼ਾ ਦਾ, ਇਹ ਸਰ ਗੰਨੇ ਪਿੰਡ ਚੋਂ ਬਰਾਮਦ ਕੀਤਾ ਸਰ?
ਹਾਂਜੀ, ਗੰਨੇ ਪਿੰਡ ਤੇ ਜਿਹੜਾ ਕੈਸ ਆਪਰੇਸ਼ਨ ਕਾਰਡਨ ਜਿਹੜਾ ਕੀਤਾ ਗਿਆ ਸੀ ਤੇ ਸਰਚ ਆਪਰੇਸ਼ਨ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਉਹ- ਉਹਦੇ ਉਹਦੇ ਤਹਿਤ ਇਹਦੀ ਜਿਹੜੀ ਹੈ ਰਿਕਵਰੀ ਹੋਈ ਹੈ।
ਕੀ ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ? ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ?
ਹਾਂ, ਇਹਨਾਂ ਤੇ ਮੁਕੱਦਮੇ ਦਰਜ ਹੈਗੇ ਨੇ। ਇੱਥੇ ਇਹ ਵੀ ਦੱਸਣਯੋਗ ਆ ਵੀ ਇਹ ਧਨੀ ਪਿੰਡ ਤੋਂ ਵੀ ਅ, ਇੱਕ ਦੋਸ਼ੀ ਸੀ ਜਿਹੜਾ ਕਿ ਲੁਕ ਛੁਪ ਕੇ ਇੱਥੇ ਆ ਕੇ ਰਹਿ ਰਿਹਾ ਸੀ, ਉਹਦੇ ਕੋਲੋਂ ਵੀ ਉਹਦੇ ਅ, ਬਰਾਮਦਗੀ ਕੀਤੀ ਗਈ ਹੈ। ਉਹਦੇ ਕੋਲੋਂ ਆਈ ਟਵੰਟੀ ਕਾਰ ਵੀ ਨਾਲ ਬਰਾਮਦ ਕੀਤੀ ਗਈ ਹੈ।
ਸਰ, ਕਿੰਨੀਆਂ ਔਰਤਾਂ ਹੈਗੀਆਂ ਸਰ ਇੱਥੇ?
ਇਹ 'ਚ ਦੋ ਔਰਤਾਂ ਤੇ ਦੋ ਮਰਦ ਨੇ।
ਸ਼ਨਾਖਤ ਕਰਦੇ ਕੀ ਹੈ, ਉਹਨਾਂ ਦੀ ਆਇਡੈਂਟੀਟੀ ਕੀ ਹੈ?
ਆਇਡੈਂਟੀਟੀ ਜਿਹੜੀ ਹੈਗੀ ਹੈ, ਜਿਹੜਾ ਧਨੀ ਪਿੰਡ ਤੋਂ ਹੈਗਾ ਜੀ, ਇਹ ਸੁਨੀਲ ਕੁਮਾਰ ਹੈ ਤੇ ਉਸ ਦੇ ਨਾਲ ਜਿਹੜਾ ਹੈਗਾ ਇਹ ਅ, ਜਸਵਿੰਦਰ ਕੌਰ ਹੈਗੀ ਆ। ਇਹਨਾਂ ਕੋਲ ਆਈ ਟਵੰਟੀ ਕਾਰ ਬਰਾਮਦ ਕੀਤੀ ਹੈਗੀ ਆ। ਦੂਸਰੇ ਜਿਹੜੇ ਹੈਗੇ ਮੋਹਨ ਲਾਲ ਤੇ ਸੁਨੀਤਾ, ਇਹਨਾਂ ਕੋਲ ਪਲਸਰ ਮੋਟਰਸਾਈਕਲ ਰਿਕਵਰ ਕੀਤਾ ਹੈਗਾ।
ਇਹ ਹਸਬੈਂਡ ਵਾਈਫ ਹੈ ਜੀ?
ਇਹ ਦੋਨੋਂ ਜਿਹੜੇ ਹੈਗੇ ਨੇ ਹਸਬੈਂਡ ਵਾਈਫ ਨੇ ਜੀ।
ਡਰੱਗ ਮਨੀ ਵਗੈਰਾ ਵੀ ਸਰ ਕੋਈ ਰਿਕਵਰ ਹੋਈ ਹੈ?
ਨਹੀਂ, ਡਰੱਗ ਮਨੀ ਇਹਨਾਂ ਕੋਲ ਕੋਈ ਰਿਕਵਰ ਨਹੀਂ ਹੋਈ। ਇਸ ਤੋਂ ਬਿਨਾਂ ਇੱਕ ਸ਼ਰਾਬ ਦਾ ਮੁਕੱਦਮਾ ਸੀ ਜਿਹੜਾ ਕਿ ਦੋ ਸੌ ਛਿਆਲੀ ਨੰਬਰ ਹੈਗਾ, ਅਜੇ ਕੁਮਾਰ ਤੇ ਦਿੱਤਾ। ਇਹ ਇਹ ਬੜੀ ਅੱਛੀ ਰਿਕਵਰੀ ਕੀਤੀ, ਇਹਦੇ ਕੋਲੋਂ ਇੱਕ ਸੌ ਬਤਾਲੀ ਬੋਤਲਾਂ ਰਿਕਵਰ ਕੀਤੀਆਂ। ਇੱਥੇ ਇਹ ਵੀ ਦੱਸਣਯੋਗ ਹੈਗਾ ਵੀ ਇਹ ਘਰ ਦੇ ਵਿੱਚ ਇੱਕ ਚੁਬੱਚਾ ਟਾਈਪ ਬਣਾਇਆ ਸੀ ਤੇ ਵੱਡੇ ਪੱਧਰ ਤੇ ਸ਼ਰਾਬ ਦਾ ਇਹ ਵੇਚਦਾ ਸੀ ਤੇ ਇਹ ਇਹ- ਇਹ ਤੇ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ।